ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ YouTube channel ਦੇ ਵਿੱਚ। ਅੱਜ ਆਪਾਂ ਕੁਝ ਕੁ ਸੂਟ ਰੈਡੀ ਹੋ ਕੇ ਜਾ ਰਹੇ ਆ, ਤੁਹਾਡੇ ਨਾਲ ਸ਼ੋਅ ਕਰ ਰਹੇ ਹਾਂ। ਜਿਵੇਂ ਕਿ ਫਸਟ ਤੇ ਰਹੂਗਾ ਹੈਂਡ ਵਰਕ ਦਾ ਸੂਟ, ਇਹ ਵਾਲਾ ਪ੍ਰਿੰਟ ਦਾ ਸੂਟ ਰਹੂਗਾ। ਇਹ ਹੈਂਡ ਵਰਕ ਕਰੇਪ ਦਾ, ਇਹਦੇ ਨੈਕ ਤੇ ਘੇਰੇ ਤੇ ਵਰਕ ਆਊਗਾ, ਦੁਪੱਟੇ 'ਚ ਬੂਟੀ ਆਊਗੀ। ਬਹੁਤ ਸੋਹਣਾ ਪਿਓਰ ਚਨੌਨ ਦਾ ਦੁਪੱਟਾ ਇਹਦੇ ਨਾਲ ਵੈਸਟਰਨ ਦਾ। ਇਹ ਵੀ ਕਰੇਪ ਦੇ ਉੱਪਰ ਡਾਈਏਬਲ ਫੈਬਰਿਕ ਤੇ ਬਣਿਆ, ਨੈਕ ਆਊਗਾ, ਘੇਰਾ ਆਊਗਾ, ਇਹ ਵਾਲਾ ਇਹਦਾ ਦੁਪੱਟਾ ਆਊਗਾ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਹ ਫਰੋਕ ਸੂਟ ਬਣਿਆ ਹੋਇਆ, ਇਹਦੇ ਨੈਕ ਤੇ ਆਊਗਾ, ਫਰੋਕ ਤੇ ਆਊਗਾ ਨੀਚੇ। ਇਹ ਵਾਲਾ ਆਪਣਾ ਬਣਿਆ ਹੋਇਆ ਬਰਬਰੀ ਦੇ ਵਿੱਚ, ਬਾਟਮ ਤੇ ਕੰਮ ਆਊਗਾ। ਇਹ ਹੈਂਡ ਵਰਕ ਦੇ ਸੂਟ ਰਹਿਣਗੇ। ਇਹ ਆਪਣਾ ਪ੍ਰੋਪਰ ਜਿਹੜਾ ਯੈਲੋ ਕਲਰ ਦਾ ਮੋਸਟਲੀ ਹੁੰਦਾ ਹੀ ਹੁੰਦਾ, ਇਹ ਮਸ਼ੀਨ ਵਰਕ ਦਾ ਸੂਟ ਹੈ। ਇਹ ਸੂਟ ਤੁਹਾਨੂੰ ਦਿਖਾਉਣੇ ਆ, ਇਹ ਟਿਸ਼ੂ ਤੇ ਬਣਿਆ ਹੋਇਆ। ਇਹਦੇ ਘੇਰੇ ਤੇ ਕੰਮ ਆਊਗਾ, ਸਲੀਵਸ ਤੇ ਆਊਗਾ। ਇਹਦਾ ਦੁਪੱਟਾ ਆਊਗਾ, ਇਹਦੇ ਨਾਲ ਬਾਟਮ ਸਟਿਚ ਕੀਤੀ ਹੋਈ ਆ। ਇਹ ਆਊਗਾ ਜੀ ਆਰੀ ਵਰਕ ਦਾ। ਇਹ ਫੁਲਕਾਰੀ ਟਾਈਪ ਕਿਸੇ ਨੇ ਵਰਕ ਕਰਵਾਇਆ। ਫੋਰ ਸਾਈਡ ਇਹਦੇ ਦੁਪੱਟੇ ਤੇ ਐਂਡ ਇਹਦੇ ਘੇਰੇ ਤੇ ਆਊਗਾ, ਸ਼ਰਟ 'ਚ ਬੂਟੀ ਆਊਗੀ। ਫਿਰ ਆਊਗਾ ਪਿਓਰ ਗਾਵਾਡੀਨ ਤੇ ਬਣਿਆ ਹੋਇਆ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਫਿਰ ਆਊਗਾ ਜੀ ਵਾਈਟ ਕਲਰ ਦਾ ਸੂਟ, ਇਹ ਵੀ ਸੋਹਣਾ ਬਣ ਕੇ ਰੈਡੀ ਹੋਇਆ। ਫਿਰ ਆਊਗਾ ਮੋਸਟਲੀ ਜਿਵੇਂ ਅਸੀਂ ਤੁਹਾਨੂੰ ਦਿਖਾਉਣੇ ਹੁੰਦੇ ਆ, ਨੈਕ ਤੇ ਵਰਕ ਕੀਤਾ ਹੋਇਆ। ਇੱਕ ਸੂਟ ਤੁਹਾਨੂੰ ਦਿਖਾਉਣੇ ਆ, ਇੱਧਰ ਤੁਸੀਂ ਦੇਖੋ ਵੀ ਇਹ ਵਾਲੇ ਜਿਹੜੇ ਸੂਟ ਨੇ, ਇਹਦਾ ਬਲੂ ਕਲਰ ਆਊਗਾ, ਇੱਕ ਇਹਦਾ ਆਊਗਾ ਜੀ, ਚਾਰ ਕਲਰ ਮਿਲਣਗੇ ਤੁਹਾਨੂੰ ਇਸ ਸੂਟ ਦੇ ਵਿੱਚ। ਫਰੰਟ ਤੇ ਇਹਦੇ ਵਰਕ ਆਊਗਾ, ਘੇਰੇ ਤੇ ਇਹਦੇ ਫਲਾਵਰ ਬਣੇ ਹੋਏ ਆ ਬਹੁਤ ਸੋਹਣੇ। ਇਹ ਵਾਲੇ ਫਲਾਵਰ ਇਹਦੇ ਬੈਕ ਤੇ ਆਉਣਗੇ। ਨੇਵੀ ਬਲੂ ਜਿਹਾ ਇਹਦਾ ਕਲਰ ਰਹੂਗਾ। ਦੁਪੱਟਾ ਬੜਾ ਸੋਹਣਾ ਇਹਦਾ, ਦੁਪੱਟਾ ਵੀ ਤੁਹਾਨੂੰ ਚੈੱਕ ਕਰਵਾਉਂਦੇ ਆ। ਇਦਾਂ ਦੇ ਇਹਨਾਂ ਨਾਲ ਇੱਕ ਇਹਦੇ ਵਿੱਚ ਆ ਜੈਡ ਬਲੈਕ ਕਲਰ ਰਹੂਗਾ। ਇਹ ਦੁਪੱਟਾ ਆਊਗਾ ਇਹਦਾ, ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ, ਖੁੱਲਾ ਡੁੱਲਾ 2.5 ਮੀਟਰ ਦੁਪੱਟਾ, ਵਿੱਚ ਲੇਸਿਸ ਲੱਗੀ ਹੋਈ ਹੈ ਦੁਪੱਟੇ ਦੇ। ਇਦਾਂ ਹੀ ਸੂਟ ਸਟਿਚ ਹੋਊਗਾ, ਦੁਪੱਟਾ ਵੀ ਸੋਹਣਾ ਇਹਦੇ ਬੈਕ ਤੇ ਆਊਗਾ। ਇਹਦੇ ਵਿੱਚ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਇਹਦਾ ਘੇਰਾ ਤੁਸੀਂ ਕਲੋਜ਼ਲੀ ਦੇਖ ਸਕਦੇ ਹੋ, ਲੇਸਿਸ ਲੱਗੀਆਂ ਹੋਣਗੀਆਂ ਪ੍ਰੋਪਰ ਇਹਦੇ ਵਿੱਚ। ਇਹਦੇ ਵਿੱਚ ਇੱਕ ਆਊਗਾ ਜੀ ਗ੍ਰੀਨ ਕਲਰ, ਬਲੂ ਕਲਰ ਆਊਗਾ, ਬਲੈਕ ਕਲਰ ਆਊਗਾ, ਇੱਕ ਆਊਗਾ ਗੋਲਡਨ ਮਸਟਰਡ ਕਲਰ। ਇਹਦੇ ਕਲਰ ਰਹਿਣਗੇ, ਬਹੁਤ ਸੋਹਣੇ ਸੂਟ ਬਣ ਕੇ। ਇੱਕ ਆਊਗਾ ਇਹਦੇ ਵਿੱਚ ਰੈੱਡ ਮਹਿਰੂਨ ਕਲਰ। ਬਹੁਤ ਸੋਹਣੇ ਸੂਟ ਸਟਿਚ ਹੋਣਗੇ ਇਹ। ਜ਼ਿਆਦਾ ਕੁਛ ਇਹਨਾਂ ਤੇ ਡਿਜ਼ਾਈਨਿੰਗ ਸਾਰੀ ਪ੍ਰੋਪਰ ਹੋਈ ਆ। ਰਾਮਟੈਕਸ ਦੇ ਇਹ ਸੂਟ ਰਹਿਣਗੇ। ਪ੍ਰਾਈਸ ਇਹਨਾਂ ਦਾ 3500 ਸੂਟ ਦਾ ਪ੍ਰਾਈਸ ਰਹੂਗਾ। ਦੁਪੱਟੇ ਨਾਲ ਨੇ, ਸਾਰੀਆਂ ਲੇਸਿਸ ਵਗੈਰਾ ਇਹਨਾਂ ਤੇ ਕੰਪਲੀਟ ਹੋਈਆਂ ਵੀ ਆ। ਬਾਕੀ ਤੁਹਾਨੂੰ ਖਾਦੀ ਦੇ ਕਲਰ ਚੈੱਕ ਕਰਵਾ ਦਿੰਨੇ ਆ। ਇਹ ਵਾਲੇ ਰਾਮਟੈਕਸ ਦੇ ਖਾਦੀ ਦੇ ਸੂਟ ਨੇ, ਇਹਨਾਂ ਦੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਕੱਪੜਾ ਇਹ, ਇਹ ਤੇ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਕਰਵਾ ਸਕਦੇ ਹੋ। ਰਾਇਲ ਬਲੂ ਆ, ਕਾਪਰ ਹੈ, ਰੈੱਡ ਕਲਰ ਆ, ਰਾਣੀ ਕਲਰ ਆਊਗਾ, black colour, yellow and sea green, ਇਹ ਵਾਲੇ ਕਲਰ ਆਉਣਗੇ। ਇਹਨਾਂ ਤੇ ਵਰਕ ਬੜਾ ਸੋਹਣਾ ਹੁੰਦਾ, ਤੁਸੀਂ ਇਹਨਾਂ ਤੇ ਮਸ਼ੀਨ ਵਰਕ, ਆਰੀ ਵਰਕ ਕਰਵਾ ਸਕਦੇ ਹੋ। ਬਾਕੀ ਇੱਧਰ ਕਾਫੀ ਸਾਰੇ ਸੂਟ ਪਏ ਨੇ। ਸੋ ਇਹ ਸਾਰੇ ਸੂਟ ਸਾਡੇ ਰੈਡੀ ਹੋ ਕੇ ਕਸਟਮਰ ਦੇ ਜਾਣ ਵਾਲੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਸਾਡੇ ਥੋੜਾ ਜਿਹਾ ਖਲਾਰਾ ਬਹੁਤ ਜ਼ਿਆਦਾ ਹੁੰਦਾ ਬੁਟੀਕ ਤੇ। ਸੋ ਆਰਡਰ ਕੰਮ ਹੀ ਇੰਨਾ ਹੁੰਦਾ ਕਿ ਪ੍ਰੋਪਰ ਸਾਰਾ ਆਪਾਂ ਕਲੀਅਰ ਨਹੀਂ ਕਰ ਸਕਦੇ। ਸੋ ਇਹ ਵਾਲੇ ਸੂਟ ਅਨਸਟਿਚ ਜਾਣੇ ਨੇ ਕਿਸੇ ਕਲਾਇੰਟ ਦੇ। ਇਹ ਵਾਲਾ ਜਿਹੜਾ ਮੇਰੇ ਸੇਮ ਵੀਅਰ ਕੀਤਾ ਹੋਇਆ ਸੂਟ ਆ, ਉਹਦੇ ਸੇਮ ਸੂਟ ਹੈਗਾ। ਇਹ ਪਿੰਕ ਸੂਟ ਹੈਗਾ, ਇਹ ਆਰੀ ਵਰਕ ਦਾ। ਇਹ ਅਨਸਟਿਚ ਸੂਟ ਵਿਦ ਦੁਪੱਟੇ, ਵਰਕ ਕੰਪਲੀਟ ਸੂਟ ਜਾ ਰਹੇ ਨੇ। ਇਹ ਕਾਟਨ ਦਾ। ਸਾਰੇ ਸੂਟ ਬਹੁਤ ਸੋਹਣੇ ਨੇ। ਇਹ ਵੀ ਕਾਟਨ ਦਾ ਸੂਟ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਬੇਫਿਕਰ ਹੋ ਕੇ। ਤੁਹਾਨੂੰ ਸਾਰਾ ਸੂਟ ਮਤਲਬ ਕੰਪਲੀਟ ਮਿਲੂਗਾ, ਸਟਿਚਿੰਗ ਸਭ ਕੁਝ ਮਿਲੂਗੀ। ਬਟ ਥੋੜਾ ਕਈ ਵਾਰੀ ਆਪਣਾ ਕੋਰੀਅਰ ਲੇਟ ਜ਼ਰੂਰ ਹੋ ਜਾਂਦਾ, ਸਰਵਿਸ 'ਚ ਥੋੜੀ ਜਿਹੀ ਪ੍ਰੋਬਲਮ ਜ਼ਰੂਰ ਆ ਜਾਂਦੀ ਹੈ। ਬਾਕੀ ਹੋਰ ਇਦਾਂ ਦੀ ਤੁਹਾਨੂੰ ਸਟੱਫ ਦੇ ਵਿੱਚ ਜਾਂ ਸਟਿਚਿੰਗ ਦੇ ਵਿੱਚ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਨਹੀਂ ਲੋੜ। ਸਾਰਾ ਕੱਪੜਾ ਸਭ ਕੁਝ ਤੁਹਾਨੂੰ ਫਰੈਸ਼ ਵਧੀਆ ਮਿਲੂਗਾ, ਸਟਿਚਿੰਗ ਵਧੀਆ ਹੋਊਗੀ। ਇਹ ਵਾਲੇ ਸਟਿਚਿੰਗ ਸੂਟ ਨੇ, ਸਟਿਚ ਕੀਤੇ ਹੋਏ ਨੇ ਕਸਟਮਰ ਦੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਦੇਣਾ, ਜੋ ਵੀ ਤੁਹਾਨੂੰ ਪ੍ਰਿੰਟ ਚਾਹੀਦਾ ਹੋਊਗਾ। ਜਾਂ ਤੁਹਾਨੂੰ ਇੱਧਰ ਜਿੱਦਾਂ ਇਹ ਵਾਲੇ ਸੂਟ ਪਏ ਨੇ, ਇਹ ਵਾਲੇ, ਜਿਵੇਂ ਇੱਧਰ ਆਪਣੇ ਕਰੇਪ ਦੇ ਸੂਟ ਪਏ ਨੇ। ਇਹ ਵਾਲਾ ਸੂਟ ਵੀ ਬਹੁਤ ਸੋਹਣਾ ਮਸਲੀਨ ਦਾ ਸੂਟ ਹੈ। ਇਹਦੇ ਨਾਲ ਦੁਪੱਟਾ ਆਊਗਾ। ਇਹ ਵਾਲਾ ਇਹਦੇ ਨਾਲ ਦੁਪੱਟਾ ਆਊਗਾ। ਇਹ ਪਿਓਰ ਕਰੇਪ ਦੇ ਸੂਟ ਆਉਣਗੇ, ਬਹੁਤ ਸੋਹਣੇ ਸੂਟ ਬਣਨਗੇ। ਇਹ ਆਊਗਾ ਜੀ ਟਿਸ਼ੂ ਦੇ ਵਿੱਚ, ਬਹੁਤ ਸੋਹਣਾ ਕਲਰ ਇਹਦਾ, ਬਲੂ ਗ੍ਰੇ ਜਿਹਾ ਟਿਸ਼ੂ ਦੇ ਵਿੱਚ ਆ। ਬਾਕੀ ਬਰਬਰੀ ਦੇ ਵਿੱਚ ਇੱਕ ਆਪਣੇ ਕੋਲੇ ਪਲੇਨ ਸਟੱਫ ਦੀ ਬਹੁਤ ਡਿਮਾਂਡ ਹੁੰਦੀ ਆ, ਇਹ ਵਾਲੇ ਦੀ। ਇਹ ਵਾਲਾ ਸਟੱਫ ਹੈ ਜਿਹੜਾ ਵਿਸਕੋਸ ਦਾ, ਵੈਟਸਨ ਦਾ। ਇਹ ਮੇਰੇ ਆਫ ਵਾਈਟ ਪਾਇਆ ਹੋਇਆ। ਇਹਦੇ ਵਿੱਚ ਇੱਧਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਕਾਫੀ ਕਲਰ ਮਿਲ ਜਾਣਗੇ ਇਹਦੇ ਵਿੱਚ।
ਇਹਦੇ ਵਿੱਚ 10 ਤੋਂ 12 ਕਲਰ ਤੁਹਾਨੂੰ ਮਿਲ ਜਾਣਗੇ। ਬਾਕੀ ਇੱਧਰ ਕਾਟਨ ਲੱਗੀ ਹੋਈ ਆ, ਕ੍ਰਸ਼ ਦੇ ਸਾਰੇ ਕਲਰ ਮਿਲ ਜਾਣਗੇ, ਸਾਰੇ ਟਿਸ਼ੂ ਦੇ ਮਿਲ ਜਾਣਗੇ ਤੁਹਾਨੂੰ। ਕਾਟਨ, ਬਰੋਕੇਡ ਸਭ ਕੁਝ ਆਪਣੇ ਕੋਲ ਹੁੰਦਾ। ਇਹ ਮਸਲੀਨ ਦੇ ਪ੍ਰਿੰਟ ਲੱਗੇ ਹੋਏ ਨੇ ਇੱਧਰ। ਬਾਕੀ ਹੈਂਡ ਵਰਕ ਕੀਤੇ ਹੋਏ ਸੂਟ ਲੱਗੇ ਨੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਜਿੱਦਾਂ ਇਹ ਸਿਲਕ ਪਸ਼ਮੀਨੇ ਦਾ ਆਰੀ ਵਰਕ ਦੇ ਵਿੱਚ ਆ ਗਿਆ। ਇਹ ਮੋਸਟਲੀ ਪਿਛਲੇ ਸਾਲ ਵੀ ਪਾਇਆ ਸੀ, ਹੁਣ ਫੇਰ ਇਹਦੇ ਆਰਡਰ ਸਟਾਰਟ ਹੋ ਗਿਆ। ਸੋ ਤੁਸੀਂ ਵੀ ਜਿਨ੍ਹਾਂ ਨੇ ਸੂਟ ਰੈਡੀ ਕਰਵਾਉਣੇ ਆ, ਤੁਸੀਂ ਆਪਣਾ ਆਰਡਰ WhatsApp ਤੇ ਪਲੇਸ ਕਰ ਸਕਦੇ ਹੋ। ਬਾਕੀ ਹੈਂਡ ਵਰਕ ਦੇ ਸੂਟ, ਜਿੱਦਾਂ ਇੱਕ ਇਹ ਸੂਟ ਅੱਜ ਰੈਡੀ ਹੋਇਆ ਰਾਇਲ ਬਲੂ ਕਲਰ ਦਾ। ਇਹ ਔਰਗੈਂਜ਼ਾ ਸਿਲਕ ਤੇ ਬਣਿਆ ਹੋਇਆ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਦੁਪੱਟੇ ਤੇ ਵੀ ਤੁਸੀਂ ਵਰਕ ਕਰ ਸਕਦੇ ਹੋ। ਇਹਦੇ ਵਿੱਚ ਕਲਰ ਵੀ ਤੁਸੀਂ ਚੇਂਜ ਕਰ ਸਕਦੇ ਹੋ, ਬਟ ਕਲਰ ਚੇਂਜ ਕਰਨ ਦੀ ਕੋਈ ਆਪਸ਼ਨ ਨਹੀਂ। ਬਹੁਤ ਸੋਹਣਾ ਰਾਇਲ ਬਲੂ ਕਲਰ ਹੈਗਾ ਇਹ। ਫਿਰ ਆਊਗਾ ਖਾਦੀ ਦੇ ਉੱਪਰ ਬਣਿਆ ਹੋਇਆ ਸੂਟ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ, ਹੈਂਡ ਵਰਕ ਦਾ ਸੂਟ ਬਣਿਆ ਹੋਇਆ ਇਹ। ਬਾਕੀ ਸਾਰੀ ਕਲੈਕਸ਼ਨ ਹੁੰਦੀ ਆ ਆਪਣੇ ਕੋਲੇ, hand work, machine work, pattern work, ਬਾਦਲਾ work. ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, thank you.